ਓ ਮਸਾਂ ਰੰਘੜ ਪਹਚਿਆ ਅੰਮ੍ਰਿਤਸਰ ਜਾਕੇ। ਹਾਂ, ਮਸਾਂ ਰੰਘੜ ਪਹਚਿਆ ਅੰਮ੍ਰਿਤਸਰ ਜਾਕੇ।
ਓ ਮਸਾਂ ਰੰਘੜ ਪਹੁੰਚਿਆ ਅੰਮ੍ਰਿਤਸਰ ਜਾਕੇ। ਮਸਾਂ ਰੰਘੜ ਪਹੁੰਚਿਆ ਅੰਮ੍ਰਿਤਸਰ ਜਾਕੇ। ਆ ਮਸਾਂ ਰੰਘੜ ਪਹੁੰਚਿਆ ਅੰਮ੍ਰਿਤਸਰ ਜਾਕੇ।
ਉਹ ਹਰਮੰਦਰ ਵਿੱਚ ਵੜ ਗਿਆ, ਹੋ ਉਹ ਹਰਮੰਦਰ ਵਿੱਚ ਵੜ ਗਿਆ ਸੀ ਜੁੱਤੀ ਪਾ ਕੇ। ਉਹ ਹਰਮੰਦਰ ਵਿੱਚ ਵੜ ਗਿਆ ਸੀ ਜੁੱਤੀ ਪਾ ਕੇ।
ਉਹ ਹਰਮੰਦਰ ਵਿੱਚ ਵੜ ਗਿਆ ਸੀ ਜੁੱਤੀ ਪਾ ਕੇ। ਹਰਮੰਦਰ ਵਿੱਚ ਵੜ ਗਿਆ ਸੀ ਜੁੱਤੀ ਪਾ ਕੇ।
ਉਹ ਬੈਠਾ ਗੁਰੂ ਗ੍ਰੰਥ ਦੀ ਥਾਂ ਮੰਜਾ ਡਾਹ ਕੇ। ਉਹ ਬੈਠਾ ਗੁਰੂ ਗ੍ਰੰਥ ਦੀ ਥਾਂ ਮੰਜਾ ਡਾਹ ਕੇ।
ਉਹ ਬੈਠਾ ਗੁਰੂ ਗ੍ਰੰਥ ਦੀ ਉਹ ਬੈਠਾ ਗੁਰੂ ਗ੍ਰੰਥ ਦੀ ਥਾਂ ਮੰਜਾ ਡਾਹ ਕੇ। ਉਹ ਬੈਠਾ ਗੁਰੂ ਗ੍ਰੰਥ ਦੀ ਥਾਂ ਮੰਜਾ ਡਾਹ ਕੇ।
ਉਹਨੇ ਬੋਤਲ ਰੱਖੀ ਕੋਲ ਸੀ, ਪੀਵੇ ਪੈਗ ਪਾ ਕੇ। ਬੋਤਲ ਰੱਖੀ ਕੋਲ ਸੀ, ਪੀਵੇ ਪੈਗ ਪਾ ਕੇ। ਉਹਨੇ ਬੋਤਲ ਰੱਖੀ ਕੋਲ ਸੀ, ਪੀਵੇ ਪੈਗ ਪਾ ਕੇ।
ਉਹਨੇ ਬੋਤਲ ਰੱਖੀ ਕੋਲ ਸੀ, ਪੀਵੇ ਪੈਗ ਲਾ ਕੇ। ਉਹਨੇ ਬੋਤਲ ਰੱਖੀ ਕੋਲ ਸੀ, ਪੀਵੇ ਪੈਗ ਲਾ ਕੇ।
ਉਹ ਹੁੱਕੇ ਚੋਂ ਕੱਛ ਖਿੱਚਦਾ, ਖਿੱਚਦਾ, ਖਿੱਚਦਾ। ਉਹ ਹੁੱਕੇ ਚੋਂ ਕੱਛ ਖਿੱਚਦਾ ਸੀ ਸੂਟੇ ਲਾ ਕੇ। ਤੇ ਹੁੱਕੇ ਚੋਂ ਕੱਛ ਖਿੱਚਦਾ ਸੀ ਸੂਟੇ ਲਾ ਕੇ।
ਉਹ ਹੁੱਕੇ ਚੋਂ ਕੁਝ ਖਿੱਚਦਾ ਸੀ ਸੂਟੇ ਲਾ ਕੇ। ਹੁੱਕੇ ਚੋਂ ਕੁਝ ਖਿੱਚਦਾ ਸੀ ਸੂਟੇ ਲਾ ਕੇ। ਉਹ ਹੁੱਕੇ ਚੋਂ ਕੁਝ ਖਿੱਚਦਾ ਸੀ ਸੂਟੇ ਲਾ ਕੇ।
ਉਹਨੇ ਥਾਂ ਥਾਂ ਫੌਜ ਖਿਲਾਰਤੀ। ਉਹਨੇ ਥਾਂ ਥਾਂ ਫੌਜ ਖਿਲਾਰਤੀ ਸੀ ਪਹਿਰੇ ਲਾ ਕੇ। ਉਹਨੇ ਥਾਂ ਥਾਂ ਫੌਜ ਖਿਲਾਰਤੀ ਸੀ ਪਹਿਰੇ ਲਾ ਕੇ।
ਉਹਨੇ ਥਾਂ ਥਾਂ ਫੌਜ ਖਿਲਾਰਤੀ ਸੀ ਪਹਿਰੇ ਲਾ ਕੇ। ਉਹਨੇ ਥਾਂ ਥਾਂ ਫੌਜ ਖਿਲਾਰਤੀ ਸੀ ਪਹਿਰੇ ਲਾ ਕੇ। ਉਹਨੇ ਥਾਂ ਥਾਂ ਫੌਜ ਖਿਲਾਰਤੀ ਸੀ ਪਹਿਰੇ ਲਾ ਕੇ।
ਉਹ ਨਾਚ ਨਚਾ ਕੇ ਵੇਸਵਾ ਹੋ। ਉਹ ਨਾਚ ਨਚਾ ਕੇ ਵੇਸਵਾ ਦਾ ਲੈਂਦਾ ਝਾਕੇ। ਉਹ ਨਾਚ ਨਚਾ ਕੇ ਵੇਸਵਾ ਦਾ ਲੈਂਦਾ ਝਾਕੇ।
ਉਹ ਨਾਚ ਨਚਾ ਕੇ ਵੇਸਵਾ ਦੇ ਲੈਂਦਾ ਝਾਕੇ। ਉਹ ਨਾਚ ਨਚਾ ਕੇ ਵੇਸਵਾ ਦਾ ਲੈਂਦਾ ਝਾਕੇ।
ਕੋਈ ਸਿੰਘ ਨਾ ਦਿਸਦਾ ਖੈਰਿਆ ਸੀ ਵਿੱਚ ਇਲਾਕੇ। ਕੋਈ ਸਿੰਘ ਨਾ ਦਿਸਦਾ ਖੈਰਿਆ ਸੀ ਵਿੱਚ ਇਲਾਕੇ।
ਕੋਈ ਸਿੰਘ ਨਾ ਦਿਸਦਾ ਖੈਰਿਆ ਸੀ ਵਿੱਚ ਇਲਾਕੇ। ਸਿੰਘ ਨਾ ਦਿਸਦਾ ਖੈਰਿਆ ਸੀ ਵਿੱਚ ਇਲਾਕੇ। ਕੋਈ ਸਿੰਘ ਨਾ ਦਿਸਦਾ ਖੈਰਿਆ
ਸੀ ਵਿੱਚ ਇਲਾਕੇ। ਹੋ ਹੋ ਹੋ।
ਜ਼ਕਰੀਆ ਖਾਨ ਦੇ ਹੁਕਮ ਦੇ ਨਾਲ ਸਾਡੇ ਪਾਵਨ ਪਵਿੱਤਰ ਸਥਾਨ ਦੀ ਬੇਅਦਬੀ ਹੋਣੀ ਸ਼ੁਰੂ ਹੋ ਗਈ ਹੈ, ਕਿਉਂਕਿ ਜ਼ਕਰੀਆ ਖਾਨ ਨੇ ਸਿੰਘਾਂ ਦੇ ਸਿਰਾਂ ਦੇ ਮੁੱਲ ਰੱਖੇ ਸੀ। ਜਿਹੜਾ ਸਿੱਖ ਦੀ ਦਸ ਪਾਵੇ ਉਹਨੂੰ ਦਸ ਰੁਪਈਏ ਇਨਾਮ, ਜਿਹੜਾ ਕੋਲੋਂ ਦੱਸ ਕੇ ਪਕੜਾਵੇ ਉਹਨੂੰ ਪੰਜਾਹ ਰੁਪਈਏ ਇਨਾਮ, ਤੇ ਜਿਹੜਾ ਸਿਰ ਵੱਢ ਕੇ ਲੈ ਕੇ ਆਵੇ ਉਹਨੂੰ ਅੱਸੀ ਰੁਪਈਏ ਇਨਾਮ, ਜਿਹੜਾ ਸਿੰਘਾਂ ਨਾਲ ਸੰਬੰਧ ਕਾਇਮ ਰੱਖੇ ਉਹਨੂੰ ਸਜ਼ਾਏ ਮੌਤ ਦਿੱਤੀ ਜਾਣ ਲੱਗੀ ਸੀ। ਇਸ ਕਰਕੇ ਸਿੰਘਾਂ ਨੇ ਪਹਿਲਾਂ ਮਾਝੇ ਦਾ ਇਲਾਕਾ ਛੱਡਿਆ, ਕੁਝ ਕਾਹਨੂੰਵਾਨ ਦੇ ਛੰਭ ਵਿੱਚ ਜੰਗਲਾਂ ਪਹਾੜਾਂ ਵਿੱਚ ਗਏ, ਪਰ ਇੱਥੇ ਵੀ ਰਹਿਣਾ ਬੜਾ ਮੁਸ਼ਕਲ ਹੋ ਗਿਆ ਸੀ। ਬਹੁਤੇ ਸਿੰਘ ਬੀਕਾਨੇਰ ਦੇ ਝਲਾਂ ਵਿੱਚ ਚਲੇ ਗਏ। ਜਲੰਧਰ ਦੇ ਸੂਬੇਦਾਰ ਅਦੀਨਾ ਬੇਗ ਨੇ ਵੀ ਸਿੰਘਾਂ ਦਾ ਰਹਿਣਾ ਮੁਸ਼ਕਲ ਕਰ ਦਿੱਤਾ ਸੀ ਤੇ ਸਿੰਘਾਂ ਨੇ ਇਸ ਇਲਾਕੇ ਨੂੰ ਵੀ ਛੱਡ ਦਿੱਤਾ। ਪਰ ਕਦੇ-ਕਦੇ ਉਹ ਆਉਂਦੇ ਸੀ, ਦਰਬਾਰ ਸਾਹਿਬ ਇਸ਼ਨਾਨ ਵੀ ਕਰਦੇ ਸੀ, ਨਤਮਸਤਕ ਵੀ ਹੁੰਦੇ ਸੀ ਤੇ ਨਾਲ-ਨਾਲ ਸਰਕਾਰੀ ਖਜ਼ਾਨੇ ਵੀ ਲੁੱਟ ਲੈਂਦੇ ਸੀ। ਆਪਣਾ ਢਿੱਡ ਤੇ ਭਰਨਾ ਹੀ ਸੀ ਕਿਤੇ। ਜਦੋਂ ਬਿਲਕੁਲ ਸਰਕਾਰ ਨੇ ਜੀਣਾ ਦੁੱਭਰ ਕਰ ਦਿੱਤਾ, ਉਦੋਂ ਦੇ ਹਾਲਾਤ ਨੇ। ਤਾਂ ਗੁਰ ਪਿਆਰਿਓ, ਸਰਕਾਰ ਜਿਹੜੀ ਉਹ ਸਿੰਘਾਂ ਨੂੰ ਬਿਲਕੁਲ ਖਤਮ ਕਰਨਾ ਚਾਹੁੰਦੀ ਹੈ। ਚੌਧਰੀਆਂ ਨੇ ਬੜੇ ਵਾਰ ਇਨਾਮ ਵੀ ਪਾ ਲਏ ਸੀ ਕਿ ਅਸੀਂ ਆਪਣੇ ਇਲਾਕਿਆਂ ਦੇ ਵਿੱਚੋਂ ਸਿੰਘਾਂ ਦਾ ਖੁਰਾ ਖੋਜ ਮਿਟਾ ਦਿੱਤਾ, ਕੋਈ ਸਿੰਘ ਜਿਉਂਦਾ ਨਜ਼ਰ ਨਹੀਂ ਆਵੇਗਾ। ਕਈ ਵਾਰ ਇਨਾਮ ਪਾਏ ਸੀ ਜ਼ਕਰੀਆ ਖਾਨ ਦੇ ਕੋਲੋਂ ਵੀ ਅਸੀਂ ਸਿੰਘ ਬਿਲਕੁਲ ਖਤਮ ਕਰ ਦਿੱਤੇ। ਪਰ ਜ਼ਕਰੀਆ ਖਾਨ ਨੂੰ ਜਦੋਂ ਰਿਪੋਰਟ ਪਹੁੰਚਦੀ ਕਿ ਫਲਾਣੇ ਥਾਂ ਰਸਤੇ ਵਿੱਚ ਆਉਂਦਾ ਖਜ਼ਾਨਾ ਲੁੱਟਿਆ ਗਿਆ, ਉਹਨੂੰ ਅੱਗ ਲੱਗ ਉੱਠਦੀ। ਇਸ ਵਾਰ ਉਹਨੇ ਸਿੰਘਾਂ ਚੌਧਰੀਆਂ ਨੂੰ ਆਪਣੇ ਕੋਲ ਸੱਦਿਆ। ਚੌਧਰੀਆਂ ਨੂੰ ਸੱਦ ਕੇ ਸੂਬੇ ਧਮਕਾਇਆ, ਕਹਿੰਦਾ ਜਿਸ ਦੇ ਇਲਾਕੇ ਵਿੱਚ ਵੀ ਸਿੰਘ ਨਜ਼ਰੀ ਆਇਆ, ਖੁਰਾ ਖੋਜ ਫਿਰ ਉਸ ਦਾ ਸਭ ਜਾਊ ਮਿਟਾਇਆ, ਕਰਨਾ ਨਹੀਂ ਲਿਹਾਜ਼ ਮੈਂ ਜੋ ਕਾਬੂ ਆਇਆ। ਸਾਰੇ ਇਲਾਕੇ ਦੇ ਚੌਧਰੀਆਂ ਨੇ ਆਪਣੇ ਆਪਣੇ ਇਲਾਕੇ ਵਿੱਚ ਅੱਤ ਚੁੱਕੀ ਸੀ ਤੇ ਮੱਸਾ ਰੰਗੜ ਨੇ ਤੇ ਸਿਰਾ ਹੀ ਕਰ ਦਿੱਤਾ। ਇਹਨੂੰ ਅੰਮ੍ਰਿਤਸਰ ਦਾ ਹਾਕਮ ਬਣਾ ਕੇ ਭੇਜਿਆ। ਹਾਕਮ ਕੀ ਕਹਿ ਲਈਏ, ਥਾਣੇਦਾਰ। ਇਹਨੂੰ ਬਹੁਤ ਸਾਰੀ ਪੁਲਿਸ ਦਿੱਤੀ ਗਈ, ਸਿਪਾਹੀ ਦਿੱਤੇ ਗਏ ਵੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਦੀ ਬੇਅਦਬੀ ਕਰਨੀ ਹੈ, ਮਿੱਟੀ ਪਾ ਕੇ ਘੋੜਿਆਂ ਊਠਾਂ ਦੀ ਲਿੱਦ ਪਾ ਕੇ ਇਹਨਾਂ ਦਾ ਸਰੋਵਰ ਪੂਰ ਦਿੱਤਾ ਜਾਵੇ, ਕਿਉਂਕਿ ਇਹਨਾਂ ਦੇ ਦਿਲਾਂ ਵਿੱਚ ਹਮੇਸ਼ਾ ਹੀ ਸਰਕਾਰਾਂ ਦੇ ਦਿਲਾਂ ਵਿੱਚ ਇੱਕ ਗੱਲ ਰੜਕਦੀ ਰਹੀ ਕਿ ਅਸੀਂ ਇਹਨਾਂ ਸਿੰਘਾਂ ਨੂੰ ਖਤਮ ਕਰਨਾ ਚਾਹੁੰਦੇ ਹਾਂ, ਪਰ ਜਿੰਨਾ ਚਿਰ ਦਰਬਾਰ ਸਾਹਿਬ ਦੇ ਨਾਲ, ਅੰਮ੍ਰਿਤ ਸਰੋਵਰ ਤੇ ਅੰਮ੍ਰਿਤਸਰ ਦੇ ਨਾਲ ਜੁੜੇ ਨੇ, ਓਨਾ ਚਿਰ ਇਹਨਾਂ ਨੂੰ ਕੋਈ ਖਤਮ ਨਹੀਂ ਕਰ ਸਕਦਾ। ਉਹ ਸੋਚਦੇ ਸੀ ਮਰੇ ਤੋਂ ਮਰਿਆ ਸਿੰਘ ਜਾਂਦਾ, ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕਰਦਾ, ਆਪਣੇ ਗੁਰੂ ਨੂੰ ਨਤਮਸਤਕ ਹੁੰਦਾ ਤੇ ਇਕੱਲਾ ਹੀ ਸਵਾ ਲੱਖ ਦਾ ਟਾਕਰਾ ਕਰਨ ਲਈ ਤਿਆਰ ਹੋ ਜਾਂਦਾ। ਗੁਰੂ ਪਿਆਰਿਓ, ਇਹ ਸੱਚਾਈ ਹੈ। ਬੜਿਆਂ ਨੇ ਕਿਹਾ ਕਿ ਸਰੋਵਰ ਆਮ ਪਾਣੀ ਹੈ, ਅਕਾਲ ਤਖਤ ਸਾਹਿਬ ਇੱਕ ਬਿਲਡਿੰਗ ਹੈ, ਹੋਰ ਕੁਝ ਵੀ ਨਹੀਂ। ਪਰ ਗੁਰੂ ਪਿਆਰਿਓ, ਸਾਡੇ ਸਤਿਗੁਰਾਂ ਨੇ ਜਿੱਥੇ ਚਰਨ ਪਾ ਦਿੱਤੇ ਨਾ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ।
ਸੋ ਦਰ ਤੇਰਾ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ। ਉਹਦੇ ਵਰਗਾ ਤੇ ਕੋਈ ਹੋਰ ਘਰ ਹੀ ਹੈ ਨਹੀਂ। ਸਿੱਖ ਦਾ ਤੇ ਅਸਲ ਵਿੱਚ ਘਰ ਹੀ ਉਹ ਹੈ। ਤੇ ਗੁਰੂ ਪਿਆਰਿਓ, ਬਹੁਤ ਵਾਰ ਮੈਂ ਦੇਖਦੀ ਕੁਝ ਸਿੱਖ ਗੁਰੂ ਨੂੰ ਇੰਨਾ ਕੁ ਪਿਆਰ ਕਰਦੇ ਨਾ, ਹਰ ਐਤਵਾਰ ਕੁਝ ਸਿੱਖ ਬੀਬੀਆਂ, ਬਜ਼ੁਰਗ, ਵੀਰ, ਬੱਚੇ ਉਹ ਦਰਬਾਰ ਸਾਹਿਬ ਦਰਸ਼ਨਾਂ ਲਈ ਜਾਂਦੇ ਪੰਜਾਬ ਦੀ ਧਰਤੀ ਤੇ। ਕੁਝ ਕੋ ਸਮਾਂ ਨਹੀਂ, ਉਹ ਮਹੀਨੇ ਬਾਅਦ ਜਾਂਦੇ, ਤੇ ਜਿਨ੍ਹਾਂ ਕੋ ਬਿਲਕੁਲ ਘੱਟ ਸਮਾਂ ਜਾਂ ਤੰਦਰੁਸਤੀ ਨਹੀਂ, ਉਹ ਸਾਲ ਬਾਅਦ ਜਾਂਦੇ। ਪਰ ਜਿੰਦਾ ਸਿੱਖ ਜਿੰਨਾ ਚਿਰ ਜ਼ਿੰਦਗੀ ਹੈ, ਉਹ ਕਹਿੰਦਾ ਮੈਂ ਦਰਬਾਰ ਸਾਹਿਬ ਦੇ ਦਰਸ਼ਨ ਕਰ ਆਵਾਂ, ਕਿਤੇ ਇਹ ਨਾ ਹੋਵੇ ਅਗਲੇ ਹਫ਼ਤੇ ਵਿੱਚ ਮੇਰੀ ਜ਼ਿੰਦਗੀ ਹੋਵੇ ਜਾਂ ਨਾ, ਅਗਲੇ ਸਾਲ ਵਿੱਚ ਮੈਂ ਰਵਾਂ ਜਾਂ ਨਾ। ਇੰਨਾ ਪਿਆਰ ਕਰਦੇ ਭਾਰਤ ਦੇ ਲੋਕੀ ਵੀ ਕਹਿ ਲਈਏ। ਗੁਰੂ ਪਿਆਰਿਓ, ਇੱਕ ਵਾਰ ਸਾਨੂੰ ਕਿਤੇ ਆਊਟ ਆਫ ਸਟੇਟ ਜਾਣ ਦਾ ਸਮਾਂ ਮਿਲਿਆ ਤੇ ਉੱਥੇ ਕੁਝ ਕੁਝ ਸਿੱਖ ਮਿਲੇ, ਬਹੁਤੇ ਨਹੀਂ, ਬਹੁਤ ਵਿਰਲਾ ਸਿੱਖ ਸੀ ਕੋਈ। ਤੇ ਉਹ ਸਾਨੂੰ ਕਹਿੰਦੇ ਤੁਸੀਂ ਪੰਜਾਬ ਤੋਂ ਆਏ ਹੋ? ਪਰ ਮੈਨੂੰ ਲੱਗਦਾ ਉਹ ਬੰਦਾ ਆਪ ਖੁਦ ਸਿੱਖ ਵੀ ਨਹੀਂ ਸੀ। ਉਹਨੇ ਪੁੱਛਿਆ ਸਾਨੂੰ, ਤੁਸੀਂ ਪੰਜਾਬ ਤੋਂ ਆਏ ਹੋ? ਅਸੀਂ ਕਿਹਾ ਹਾਂਜੀ ਪੰਜਾਬ ਤੋਂ ਆਏ ਹਾਂ। ਕਹਿੰਦੇ ਫਿਰ ਤੁਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਜਾਓਗੇ ਨਾ? ਅਸੀਂ ਕਿਹਾ ਵੀ ਜਦੋਂ ਵੀ ਸਮਾਂ ਮਿਲਿਆ ਜਾਵਾਂਗੇ ਜ਼ਰੂਰ। ਕਹਿੰਦੇ ਫਿਰ ਮੇਰੇ ਵੱਲੋਂ ਆਹ ਥੋੜ੍ਹੀ ਜਿਹੀ ਮਾਇਆ ਲੈ ਜਾਓ, ਉੱਥੇ ਜਾ ਕੇ ਤੁਸੀਂ ਲੰਗਰਾਂ ਵਿੱਚ ਪਾ ਦਿਓ ਜਾਂ ਤੁਸੀਂ ਉੱਥੇ ਗੁਰੂ ਦੇ ਦਰਬਾਰ ਵਿੱਚ ਮੱਥਾ ਟੇਕ ਦਿਓ, ਗੋਲਕ ਵਿੱਚ ਪਾ ਦਿਓ, ਮੇਰੀ ਥੋੜ੍ਹੀ ਜਿਹੀ ਸੇਵਾ। ਜਿਹੜਾ ਆਪ ਸਿੱਖ ਨਹੀਂ ਵੀ ਅਖਵਾਉਂਦਾ ਵੀ ਦੂਸਰੇ ਧਰਮ ਨੂੰ ਬਿਲੋਂਗ ਕਰਦਾ, ਉਹ ਵੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅਤੇ ਦਰਬਾਰ ਸਾਹਿਬ ਦਾ ਇੰਨਾ ਸਤਿਕਾਰ ਕਰਦਾ। ਉਹ ਕਹਿੰਦਾ ਮੈਂ ਸੁਣਿਆ ਕਿ ਉੱਥੇ ਗੁਰੂ ਕੇ ਲੰਗਰਾਂ ਵਿੱਚ ਲੱਖਾਂ ਲੋਕ ਆ ਕੇ ਪ੍ਰਸ਼ਾਦਾ ਛਕਦੇ ਨੇ, ਮੇਰੀ ਸੇਵਾ ਗੁਰੂ ਕੇ ਲੰਗਰਾਂ ਵਿੱਚ ਪਾ ਦਿਓ। ਉਹ ਸਤਿਗੁਰੂ ਰਾਮਦਾਸ ਪਾਤਸ਼ਾਹ ਦਾ ਪਾਵਨ ਸਥਾਨ। ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਵਸਦੀ ਸਗਨਾ ਪਾਰ ਅਨੂਪ ਰਾਮਦਾਸ ਸਰ ਪੁਰ ਹਰ ਹਾਂ, ਨਾਨਕ ਕਸਮਲ ਜਾਏ ਨਾਈਐ ਰਾਮਦਾਸ ਸਰ। ਉਹ ਪਾਵਨ ਪਵਿੱਤਰ ਸਥਾਨ ਮੇਰੇ ਸਤਿਗੁਰ ਦਾ। ਗੁਰੂ ਪਿਆਰਿਓ, ਜਿਹਦੇ ਨਾਲ ਜੇ ਸਿੱਖ ਟੁੱਟ ਗਿਆ ਤੇ ਸਮਝੋ ਮਰ ਗਿਆ। ਮੇਰੀ ਸੋਚ, ਮੈਨੂੰ ਲੱਗਦਾ ਤੁਸੀਂ ਵੀ ਇਹ ਸੋਚ ਰੱਖਦੇ ਹੋਵੋਗੇ ਕਿ ਜੇ ਅਸੀਂ ਹਰਿਮੰਦਰ ਸਾਹਿਬ ਨਾਲੋਂ ਟੁੱਟ ਗਏ ਤੇ ਅਸੀਂ ਖਤਮ ਆ, ਸਾਨੂੰ ਤੇ ਜੀਵਨ ਜ਼ਿੰਦਗੀ ਹੀ ਉੱਥੋਂ ਮਿਲਦੀ ਹੈ। ਉਹ ਸਾਡਾ ਮੱਕਾ ਹੈ, ਸਾਡਾ ਮਦੀਨਾ ਹੈ, ਸਾਡੀ ਆਨ ਹੈ, ਸਾਡੀ ਸ਼ਾਨ ਹੈ, ਸਾਡੀ ਜਿੰਦ ਹੈ, ਸਾਡੀ ਜਾਨ ਹੈ, ਸਾਡਾ ਸਭ ਕੁਝ ਹਰਿਮੰਦਰ ਸਾਹਿਬ ਹੈ। ਤੇ ਜ਼ਕਰੀਆ ਖਾਨ ਨੇ ਹੁਕਮ ਦਿੱਤਾ ਕਿ ਜਿੰਨਾ ਚਿਰ ਇੱਥੇ ਜੁੜੇ ਰਹੇ ਓਨਾ ਚਿਰ ਇਹਨਾਂ ਨੂੰ ਅਸੀਂ ਖਤਮ ਨਹੀਂ ਕਰ ਸਕਦੇ। ਇਹਨਾਂ ਦੀ ਸੋਚ ਇਹ ਸੀ ਕਿ ਜੇ ਇਹਨਾਂ ਨੂੰ ਖਤਮ ਕਰਨਾ ਤੇ ਇਹਨਾਂ ਦੇ ਗੁਰਧਾਮਾਂ ਦੇ ਨਾਲੋਂ ਤੋੜੋ, ਇਹਨਾਂ ਦੇ ਗੁਰਧਾਮਾਂ ਦੀ ਬੇਅਦਬੀ ਕਰੋ, ਇੱਥੇ ਕਿਸੇ ਨੂੰ ਨਤਮਸਤਕ ਨਾ ਹੋਣ ਦਿੱਤਾ ਜਾਵੇ, ਇੱਥੇ ਕਿਸੇ ਨੂੰ ਇਸ਼ਨਾਨ ਕਰਨ ਨਾ ਦਿੱਤਾ ਜਾਵੇ, ਪਾਬੰਦੀ ਲਾਈ ਜਾਵੇ। ਇਹਨੇ ਪਾਬੰਦੀ ਲਗਾਈ ਤੇ ਮੱਸਾ ਰੰਗੜ ਸ੍ਰੀ ਹਰਿਮੰਦਰ ਸਾਹਿਬ, ਜਿੱਥੇ ਸਤਿਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੋਇਆ ਕਰਦਾ ਸੀ, ਉਸ ਪਾਵਨ ਸਥਾਨ ਤੇ ਇਹਨੇ ਮੰਜਾ ਡਾਹ ਲਿਆ, ਹੁੱਕਾ ਗੁੜਗੁੜਾਉਣ ਲੱਗਾ।
ਇੱਥੇ ਸ਼ਰਾਬ ਦਾ ਦੌਰ ਚੱਲਿਆ। ਗੁਰੂ ਪਿਆਰਿਓ, ਇੱਥੇ ਸਪੈਸ਼ਲ ਵੇਸਵਾ ਦਾ ਨਾਚ ਹੋਣ ਲੱਗਾ, ਇੱਥੇ ਤਾਸ਼ਾਂ ਖੇਡੀਆਂ ਜਾਣ ਲੱਗੀਆਂ, ਇੱਥੇ ਜੂਏਬਾਜ਼ੀ ਖੇਡੀ ਜਾਣ ਲੱਗੀ। ਆਲੇ ਦੁਆਲੇ ਫੌਜਾਂ ਦੇ ਪਹਿਰੇ ਲਗਾ ਦਿੱਤੇ ਵੀ ਕੋਈ ਸਿੱਖ ਕਿਤੇ ਅੰਦਰ ਐਂਟਰ ਨਾ ਹੋ ਸਕੇ, ਪਹਿਲਾਂ ਖਬਰ ਕਰ ਦਿਓ ਜੇ ਕੋਈ ਇਹੋ ਜਿਹੀ ਹਾਲਾਤ ਬਣਨ। ਜਦੋਂ ਇਹੋ ਜਿਹੇ ਹਾਲਾਤ ਬਣ ਗਏ, ਮੱਸੇ ਰੰਘੜ ਨੇ ਬੇਅਦਬੀ ਕਰਨੀ ਸ਼ੁਰੂ ਕਰ ਦਿੱਤੀ, ਅੰਮ੍ਰਿਤ ਸਰੋਵਰ ਪੂਰ ਦਿੱਤਾ ਗਿਆ ਤੇ ਗੁਰੂ ਪਿਆਰਿਓ ਹੁਣ ਸਿੰਘ ਗੁਰਧਾਮਾਂ ਤੋਂ ਦੂਰ ਨੇ। ਕੋਈ ਬਹੁਤਾ ਵਿਰਲਾ ਹੀ ਸਿੰਘ ਕਿਤੇ ਆਉਂਦਾ ਸੀ ਤੇ ਇਸ ਸਮੇਂ ਦੇ ਅੰਦਰ ਕੋਈ ਸਿੰਘ ਦਰਸ਼ਨਾਂ ਵਾਸਤੇ ਨਹੀਂ ਆਇਆ। ਇੱਕ ਦਿਨ ਦਾ ਜ਼ਿਕਰ, ਕੰਗਾਂ ਦੇ ਰਹਿਣ ਵਾਲਾ ਬਾਬਾ ਪਲਾਕਾ ਸਿੰਘ ਦਰਬਾਰ ਸਾਹਿਬ ਦਰਸ਼ਨਾਂ ਵਾਸਤੇ ਗਿਆ। ਜਦੋਂ ਪਰਕਰਮਾ ਵਿੱਚ ਪਹੁੰਚਾ, ਅੰਮ੍ਰਿਤ ਸਰੋਵਰ ਪੂਰਿਆ ਹੋਇਆ ਤੱਕਿਆ ਤੇ ਅੰਦਰ ਤੱਕਿਆ, ਦਰਬਾਰ ਸਾਹਿਬ ਦੇ ਵੇਸਵਾ ਨਾਚ ਕਰ ਰਹੀ ਹੈ, ਹੁੱਕਾ ਚੱਲ ਰਿਹਾ, ਤਬਲਾ ਵੱਜ ਰਿਹਾ। ਉਹ ਤਬਲਾ ਗੁਰੂ ਦੀ ਬਾਣੀ ਲਈ ਨਹੀਂ ਵੱਜ ਰਿਹਾ ਸੀ, ਉਹ ਤਬਲਾ ਨਾਚ ਲਈ ਵੱਜ ਰਿਹਾ ਸੀ। ਸ਼ਰਾਬ ਪੀ ਰਿਹਾ, ਹੁੱਕਾ ਗੁੜਗੁੜਾ ਰਿਹਾ ਮੱਸਾ ਰੰਘੜ। ਇਹਨੇ ਸਾਰਾ ਕੁਝ ਦੇਖਿਆ ਤੇ ਬਰਦਾਸ਼ਤ ਨਹੀਂ ਕਰ ਸਕਿਆ, ਆਪਣੇ ਗਾਤਰੇ ਦੀ ਕਿਰਪਾਨ ਨੂੰ ਹੱਥ ਪਾਇਆ ਵੀ ਇਹਦਾ ਸਿਰ ਲਾਹ ਦਿਆਂ। ਪਿੱਛੋਂ ਕੋਈ ਹੋਰ ਬਜ਼ੁਰਗ ਆ ਗਿਆ, ਉਹਨੇ ਆ ਕੇ ਬਾਂਹ ਫੜ ਲਈ, ਕਹਿੰਦਾ ਪਲਾਕਾ ਸਿਆਂ ਕੀ ਕਰਨ ਲੱਗਾ? ਕਹਿੰਦਾ ਜੀ ਮੈਂ ਇਹ ਸਭ ਕੁਝ ਸਹਾਰ ਨਹੀਂ ਸਕਦਾ, ਮੇਰੇ ਗੁਰੂ ਦੇ ਘਰ ਦੀ ਤੇ ਗੁਰੂ ਦੀ ਇੰਨੀ ਘੋਰ ਬੇਅਦਬੀ ਨਹੀਂ ਸਹਿ ਸਕਾਂਗਾ, ਮੈਂ ਹੁਣੇ ਇਹਦਾ ਗਾਟਾ ਲਾਹ ਦਿਆਂਗਾ। ਉਹ ਕਹਿੰਦੇ ਕਿੰਨਿਆਂ ਕੁ ਨੂੰ ਮਾਰੇਗਾ, ਤੂੰ ਇਕੱਲਾ ਹੈ, ਦੁਸ਼ਮਣ ਬਹੁਤੇ ਨੇ, ਤੂੰ ਮਾਰਿਆ ਜਾਵੇਂਗਾ, ਤੇਰੀ ਸ਼ਹੀਦੀ ਦੀ ਖਬਰ ਵੀ ਕਿਸੇ ਨੇ ਸਿੰਘਾਂ ਤੱਕ ਨਹੀਂ ਪਹੁੰਚਾਉਣੀ। ਇਸ ਕਰਕੇ ਜੇ ਤੂੰ ਚਾਹੁੰਦਾ ਹੈ ਗੁਰਧਾਮ ਦੀ ਹੋ ਰਹੀ ਬੇਅਦਬੀ ਰੋਕੀ ਜਾਵੇ ਤੇ ਤੈਨੂੰ ਸਿੰਘਾਂ ਦੇ ਜੰਗੀ ਜਥੇ ਤੱਕ ਖਬਰ ਕਰਨੀ ਚਾਹੀਦੀ ਹੈ। ਤੂੰ ਇਕੱਲਾ ਏ, ਮਾਰਿਆ ਜਾਵੇਂਗਾ, ਇਹ ਬੇਅਦਬੀ ਇਸੇ ਤਰ੍ਹਾਂ ਹੁੰਦੀ ਰਹਿਣੀ ਹੈ, ਇਹਨੂੰ ਕੋਈ ਰੋਕਣ ਵਾਲਾ ਨਹੀਂ ਹੋਵੇਗਾ, ਸਿੰਘਾਂ ਤੱਕ ਖਬਰ ਨਹੀਂ ਪਹੁੰਚਣੀ ਤੇ ਕਿਸੇ ਸਿੰਘ ਨੇ ਇੱਥੇ ਆਉਣਾ ਨਹੀਂ, ਕਿਉਂਕਿ ਜ਼ਕਰੀਆ ਖਾਨ ਨੇ ਸਿੰਘਾਂ ਦੇ ਸਿਰਾਂ ਦੇ ਮੁੱਲ ਰੱਖੇ ਹੋਏ ਨੇ। ਗੁਰੂ ਪਿਆਰਿਓ, ਇਦਾਂ ਦੇ ਹਾਲਾਤ ਵੀ ਬਣਦੇ ਰਹੇ ਕਿ ਜਦੋਂ ਲੱਗਾ ਵੀ ਇੱਥੇ ਸਿੰਘ ਇਲਾਕੇ ਵਿੱਚ ਕੋਈ ਨਜ਼ਰ ਹੀ ਨਹੀਂ ਆਉਂਦਾ, ਇਨਾਮ ਪਾਉਣ ਦੇ ਲਈ ਸਾਡੇ ਆਪਣਿਆਂ ਨੇ ਟਾਊਟ ਜਿਹੜੇ ਬਣੇ ਸਰਕਾਰ ਦੇ, ਉਹਨਾਂ ਨੇ ਕਈ ਨੌਜਵਾਨ ਲੜਕੀਆਂ ਦੇ, ਜਿਨ੍ਹਾਂ ਦੇ ਕੇਸ, ਲੜਕੀ ਦੇ ਤੇ ਕੇਸ ਹੁੰਦੇ ਹੀ ਨਹੀਂ, ਉਹ ਤੇ ਕਦੇ ਕੇਸ ਕਟਾਉਂਦੀ ਨਹੀਂ ਆਮ ਕਰਕੇ। ਹਾਂ, ਹੁਣ ਰਿਵਾਜ ਚੱਲ ਪਿਆ ਕੇਸ ਕਟਾਉਣ ਦਾ, ਉਦੋਂ ਨਹੀਂ ਸੀ। ਉਦੋਂ ਹਿੰਦੂ ਵੀ ਕੇਸ ਰੱਖਦੇ ਸੀ, ਸਿੱਖ ਵੀ ਕੇਸ ਰੱਖਦੇ ਸੀ, ਕੋਈ ਵੀ ਕੇਸ ਨਹੀਂ ਸੀ ਕਟਾਉਂਦਾ। ਤੇ ਗੁਰੂ ਪਿਆਰੇ, ਕੇਸ ਉਦੋਂ ਹੀ ਕਟਾਉਣ ਲੱਗੇ ਹਿੰਦੂ ਜਦੋਂ ਮੌਤ ਦਿਸੀ ਨਾ ਵੀ ਕੇਸਾਂ ਵਾਲੇ ਨੂੰ ਫੜ ਕੇ ਲੈ ਜਾਂਦੇ ਆ, ਉਦੋਂ ਉਹਨਾਂ ਨੇ ਕੇਸ ਕਟਾਉਣੇ ਸ਼ੁਰੂ ਕਰ ਦਿੱਤੇ। ਇਹ ਜਵਾਨ ਲੜਕੀਆਂ ਨੂੰ ਬੰਨ੍ਹ ਕੇ ਲੈ ਜਾਂਦੇ, ਉਹਦਾ ਸਿਰ ਵੱਢ ਕੇ ਲੈ ਜਾਂਦੇ ਤੇ ਲਿਜਾ ਕੇ ਜ਼ਕਰੀਆ ਖਾਂ ਕੋਲ ਪੇਸ਼ ਕਰਕੇ ਉਹਦੇ ਕੋਲੋਂ ਇਨਾਮ ਪਾ ਲੈਂਦੇ ਵੀ ਇਹ ਨੌਜਵਾਨ ਅਣਦਾੜੀਆ ਹੈ, ਇਹਦੇ ਅਜੇ ਦਾੜ੍ਹੀ ਨਹੀਂ ਆਈ ਹੈ, ਇਹ ਸਿੰਘ ਪਰ ਇਹ ਅਣਦਾੜੀਆ ਹੈ, ਤੇ ਸਰਕਾਰ ਦੇ ਕੋਲੋਂ ਇਨਾਮ ਪਾ ਲੈਂਦੇ। ਹੌਲੀ ਹੌਲੀ ਪਤਾ ਲੱਗਾ ਵੀ ਇਲਾਕੇ ਦੇ ਵਿੱਚ ਤੇ ਕੋਈ ਸਿੰਘ ਹੀ ਨਹੀਂ ਰਹਿੰਦਾ ਤੇ ਇੰਨੇ ਸਿਰ ਕਿੱਥੋਂ ਆਈ ਜਾਂਦੇ। ਜਦੋਂ ਫਿਰ ਖੋਜ ਪੜਤਾਲ ਕੀਤੀ, ਪਤਾ ਲੱਗਾ ਸਿੰਘਾਂ ਨੇ ਤੇ ਆਪਣੇ ਪਰਿਵਾਰਾਂ ਨੂੰ ਵੀ ਨਾਲ ਰੱਖ ਲਿਆ ਤੇ ਹਿੰਦੂਆਂ ਦੀਆਂ ਲੜਕੀਆਂ ਦੇ ਸਿਰ ਵੱਢ ਵੱਢ ਕੇ ਲਈ ਜਾਂਦੇ। ਉਦੋਂ ਤੋਂ ਲੈ ਕੇ ਆ ਸਾਡੇ ਕੰਨਾਂ ਦੇ ਵਿੱਚ ਜਿਹੜੀਆਂ ਵਾਲੀਆਂ ਆ ਗਈਆਂ, ਕੰਨ ਵਿੰਨੇ ਜਾਣ ਲੱਗੇ, ਨੱਕ ਵਿੱਚ ਕੋਕਾ ਆਇਆ, ਇਹ ਉਦੋਂ ਦੇ ਹਾਲਾਤਾਂ ਦਾ ਕਰਕੇ ਆਇਆ ਵੀ ਪਤਾ ਲੱਗ ਜਾਵੇ ਜਿਹਦੇ ਕੰਨ ਵਿੰਨੇ ਹੋਣਗੇ ਉਹ ਲੜਕੀ ਹੋਵੇਗੀ, ਉਹ ਲੜਕਾ ਨਹੀਂ ਹੋਵੇਗਾ। ਤੇ ਕੁਝ ਵਿਦਵਾਨਾਂ ਦੀ ਰਾਏ ਹੈ ਕਿ ਅਹਿਮਦ ਸ਼ਾਹ ਅਬਦਾਲੀ ਨੇ ਜਦੋਂ ਤੀਆਂ ਦਾ ਤਿਉਹਾਰ ਵੀ ਕਹਿੰਦੇ ਆਪਣਾ ਨਹੀਂ, ਆਪਣੇ ਤਾਂ ਮਨਾਈਆਂ ਜਾਂਦੀਆਂ, ਹੁਣ ਤੇ ਕੈਨੇਡਾ 'ਚ ਵੀ ਤੀਆਂ ਮਨਾਉਂਦੇ ਹੋ, ਪਰ ਕਹਿੰਦੇ ਅਹਿਮਦ ਸ਼ਾਹ ਅਬਦਾਲੀ ਨੇ ਲਵਾਈਆਂ ਸੀ ਤੀਆਂ, ਵੀ ਸੁੰਦਰ ਲੜਕੀਆਂ ਤੇ ਲੜਕੇ ਤੀਆਂ ਵਿੱਚ ਖੇਡਣ ਲਈ, ਨੱਚਣ ਲਈ, ਪੀਂਘਾਂ ਝੂਟਣ ਲਈ ਆਉਣਗੇ ਤੇ ਉਹਦੇ ਵਿੱਚੋਂ ਸਾਨੂੰ ਘਰਾਂ ਵਿੱਚੋਂ ਨਹੀਂ ਚੁੱਕਣੇ ਪੈਣੇ, ਇੱਥੋਂ ਚੁੱਕ ਕੇ ਲੈ ਜਾਵਾਂਗੇ, ਗਜਨੀ ਦੇ ਬਾਜ਼ਾਰ ਵਿੱਚ ਟਕੇ ਟਕੇ ਨੂੰ ਵੇਚਾਂਗੇ। ਇਹ ਉਦੋਂ ਚੱਲੀਆਂ। ਤੇ ਆਹ ਜਿਹੜਾ ਨੱਕ ਕੰਨ ਵਿੰਨਣਾ, ਇਹ ਨਿਸ਼ਾਨੀ ਰੱਖੀ ਸੀ ਉਹਨਾਂ ਨੇ। ਤੇ ਬਹੁਤੇ ਇਹ ਵੀ ਕਹਿੰਦੇ ਨੇ ਜਦੋਂ ਗਜਨੀ ਦੇ ਬਾਜ਼ਾਰ ਵਿੱਚ ਵੇਚੀਆਂ ਜਾਂਦੀਆਂ ਉਦੋਂ ਵੀ ਨੱਕ ਕੰਨ ਵਿੰਨੇ ਜਾਂਦੇ ਸੀ ਵੀ ਇਹਨਾਂ ਦੀ ਨਿਸ਼ਾਨੀ ਰਹੇ, ਇਹ ਭਾਰਤ ਦੀਆਂ ਔਰਤਾਂ ਨੇ, ਇਹਨਾਂ ਨੂੰ ਵੇਚਿਆ ਜਾਣਾ, ਕਿਤੇ ਰਲ ਨਾ ਜਾਣ ਦੂਸਰਿਆਂ ਦੇ ਵਿੱਚ। ਆਪਣੀ ਜਿੰਦ ਬਚਾਉਣ ਦੇ ਲਈ ਤੇ ਜਕਰ ਖਾਨ ਜ਼ਕਰੀਆ ਖਾਨ ਨੇ ਇਹ ਪਛਾਣ ਰੱਖਣ ਦੇ ਲਈ ਵੀ ਇਹ ਨੌਜਵਾਨ ਲੜਕਾ ਹੈ ਜਾਂ ਲੜਕੀ, ਕੰਨ ਤੇ ਨੱਕ ਬੰਨਣੇ ਸ਼ੁਰੂ ਕਰ ਦਿੱਤੇ ਸੀ ਵੀ ਆਪਣੇ ਕੰਨ ਨੱਕ ਬੰਨ੍ਹ ਕੇ ਰੱਖੋ, ਤੁਹਾਡੀ ਪਹਿਚਾਣ ਰਹੇ, ਨਹੀਂ ਤੇ ਟਾਊਟ ਜਿਹੜੇ ਨੇ ਇਲਾਕੇ ਦੇ ਉਹ ਲੜਕੀਆਂ ਦੇ ਸਿਰ ਵੱਢ ਕੇ ਇਨਾਮ ਪਾ ਰਹੇ ਨੇ। ਤੇ ਗੁਰੂ ਪਿਆਰਿਓ, ਹੁਣ ਬਲਾਕਾ ਸਿੰਘ ਕੰਗਾ ਵਾਲਾ, ਇਹਨੂੰ ਜਦੋਂ ਉਸ ਬਜ਼ੁਰਗ ਨੇ ਰੋਕਿਆ, ਕਹਿੰਦਾ ਵੀ ਤੂੰ ਕੱਲਾ ਹੀ ਮਾਰਿਆ ਜਾਵੇਂਗਾ, ਤੇਰੀ ਸ਼ਹੀਦੀ ਦੀ ਖਬਰ ਵੀ ਕਿਸੇ ਨੇ ਸਿੰਘਾਂ ਤੱਕ ਨਹੀਂ ਪਹੁੰਚਾਉਣੀ, ਤੂੰ ਸਿੰਘਾਂ ਦੇ ਕਿਸੇ ਜੰਗੀ ਜਥੇ ਨੂੰ ਖਬਰ ਦੇ। ਕਹਿੰਦਾ ਸਿੰਘ ਕਿੱਥੇ ਨੇ? ਉਹ ਕਹਿੰਦਾ ਬੀਕਾਨੇਰ ਦੇ ਝਲਾਂ ਵਿੱਚ ਮਿਲ ਜਾਣਗੇ। ਇਹਨੇ ਉਸੇ ਵੇਲੇ ਤਿਆਰੀ ਕੀਤੀ, ਘੋੜੇ ਤੇ ਹੋਇਆ ਸਵਾਰ, ਬੀਕਾਨੇਰ ਦੀ ਧਰਤੀ ਨੂੰ ਚਾਲੇ ਪਾ ਦਿੱਤੇ।